ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਐਤਵਾਰ, ਤਰੀਕ ਹੋ ਗਈ ਆ 2 ਅਕਤੂਬਰ, ਨਹੀਂ ਸੌਰੀ, 2 ਨਵੰਬਰ, ਹੈ ਨਾ। ਤੇ ਮਾਰਨਿੰਗ ਹੋ ਗਿਆ, ਮਾਰਨਿੰਗ ਦਾ ਟਾਈਮ ਹੋ ਗਿਆ ਤੇ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਦੇਖੋ ਜੀ, ਕੱਲ੍ਹ ਆਪਾਂ ਗਏ ਸੀ ਭੈਣ ਦੇ ਪਿੰਡ ਮਾਈਏ ਤੇ, ਤੇ ਮੈਂ ਹੁਣੇ ਜੀ ਵਲੌਗ ਅਪਲੋਡ ਕਰਕੇ ਹਟੀ ਹਾਂ ਹਜੇ। ਤੇ ਭੈਣਾਂ ਦੇ ਸੋਹਣੇ ਸੋਹਣੇ ਕਮੈਂਟ ਸਿੰਘ ਸਾਹਿਬ ਦੇ, ਹੈ ਨਾ। ਤੇ ਕੱਲ੍ਹ ਵੀ ਉਹਨਾਂ ਦੇ ਕਮੈਂਟ ਆਏ ਸੀ, ਕਹਿੰਦੇ ਲਾਈਵ ਕਾਹਤੋਂ ਨਹੀਂ ਆਉਂਦੇ ਹੈਗੇ। ਦੇਖੋ ਜੀ, ਬਿਜ਼ੀ ਹਜੇ ਬਹੁਤ ਚੱਲਣ ਡਏ ਆ। ਹੈਂ?
ਝਾੜੂ ਤੁਸੀਂ ਲਾਇਆ ਨਹੀਂ।
ਝਾੜੂ ਬਾਅਦ ਚੋਂ ਲਾਈਦਾ, ਪਹਿਲਾਂ ਮੋਟਾ ਮੋਟਾ ਗੋਹਾ ਚੱਕ। ਤੇ ਅਭੀ ਚੱਲਣ ਡੇ, ਤਾਂ ਕਰਕੇ ਆਪਾਂ ਹਜੇ ਨਹੀਂ ਲਾਈਵ ਆ ਰਹੇ, ਹੈ ਨਾ। ਵਿੱਚ ਆਪਣੇ ਆਹ ਕਣਕ ਦੀ ਬਿਜਾਈ ਦਾ ਕੰਮ ਸ਼ੁਰੂ ਹੋ ਗਿਆ ਤੇ ਵਿੱਚ ਵਿਆਹ ਮਤਲਬ ਸ਼ੁਰੂ ਹੋ ਗਏ ਨਾ, ਇੱਦਾਂ ਬਸ ਕੰਮ ਕਾਰ ਮਿਕਸ ਜਿਹਾ ਹੋ ਗਿਆ ਨਾ, ਤਾਂ ਕਰਕੇ ਟਾਈਮ ਲੱਗਦਾ ਨਹੀਂ ਸਾਰਾ ਦਿਨ ਭੱਜ ਦੌੜ ਵਿੱਚ। ਕਿੱਦਾਂ? ਚੱਕ ਲਾ। ਤੇ ਆ ਦੇਖੋ ਜੀ, ਜਿੱਥੇ ਆਪਾਂ ਕੰਮ ਛੱਡ ਜਾਂਦੇ ਨਾ, ਉੱਥੇ ਰਹਿ ਜਾਂਦਾ ਆ। ਤੇ ਆ ਮੇਰਾ ਢੇਰ ਲੱਗਾ ਕੱਲ੍ਹ ਗੋਹੇ ਦਾ, ਤੇ ਹੁਣ ਆਪਾਂ ਗੋਹਾ ਚੱਕਣਾ ਆ। ਤੇ ਸਵੇਰੇ ਸਵੇਰੇ ਚਲੋ ਨਿਬੜ ਜਾਵੇ ਤਾਂ ਵਧੀਆ, ਫਿਰ ਧੁੱਪ ਚੜ੍ਹ ਜਾਂਦੀ ਆ ਤੇ ਫਿਰ ਆਪਾਂ ਘਰ ਦੇ ਕੰਮ ਕਾਰ ਕਰਨੇ ਹੁੰਦੇ ਆ ਨਾ। ਪਹਿਲਾਂ ਚੱਕਣਾ ਅੰਦਰੋਂ, ਤੇ ਜਿੱਥੇ ਆਪਾਂ ਕੰਮ ਛੱਡ ਜਾਂਦੇ ਬਸ ਉੱਥੇ ਰਹਿ ਜਾਂਦਾ ਆ। ਤੇ ਇਹਨਾਂ ਨੇ ਪਹਿਲਾਂ ਗੋਹਾ ਇਕੱਠਾ ਕਰੀਦਾ, ਫੇਰ ਝਾੜੂ ਲਾਈਦਾ ਮਗਰੋਂ। ਝਾੜੂ ਨਹੀਂ ਲਾਈਦਾ, ਪਹਿਲਾਂ ਗੋਹਾ ਇਕੱਠਾ ਕਰੀਦਾ।
ਮੈਂ ਮੁੱਕੀ ਨਾ।
ਚੱਲ ਭਰ ਲਾ ਟਰਾਲੀ ਪਹਿਲਾਂ, ਟਰਾਲੀ ਭਰ ਲਾ ਗੋਹੇ ਦੀ, ਤੇ ਫਿਰ ਬਾਅਦ ਚੋਂ ਹਨਾ ਫਿਰ ਇਕੱਠਾ ਕਰਦੇ ਆ।
ਮੈਂ ਬਾਹਰ ਲੈ ਕੇ ਨਾ ਮੈਂ।
ਕੋਈ ਨਹੀਂ, ਕਰ ਦਿੰਨੀ ਆ। ਕਹੀ ਫੜਾਊਂ ਤੇ ਫੇਰ ਹੀ ਮੈਂ ਕਰੂੰਗੀ, ਹਨਾ। ਕਹੀ ਫੜਾ ਤੇ ਫੇਰ ਕਰਦੀ ਮੈਂ ਸਾਫ਼ ਸਫਾਈ। ਲੈ ਤੇ ਇਹਨਾਂ ਕੀ ਹੁਣ, ਇਹਨੂੰ ਛੱਡ ਪਰੇ, ਤੇ ਵਿਹਲੀ ਆ। ਹੈਂ? ਇਹਨਾਂ ਤੇ ਇਹ ਕਰੀ ਜਾਂਦਾ। ਇਹ ਵਿਹਲੀ ਆ, ਨਹੀਂ ਕਹਿਣਾ ਬਸ ਮੇਰੇ ਅੱਗਾ ਤੱਗਾ ਕਰੀ ਜਾਓ, ਠੀਕ ਠਾਕ ਆ। ਛੱਡ ਤੂੰ, ਉਹਨਾਂ ਨੇ ਗੋਹਾ ਭਰ ਤੂੰ। ਆ ਟਰਾਲੀ ਦੀ ਬੜੀ ਮੌਜ ਆ ਤੇ ਹੌਲੀ ਹੌਲੀ ਆਪਾਂ ਕੋਸ਼ਿਸ਼ ਕਰਾਂਗੇ ਇਹ ਟਰਾਲੀ ਨੂੰ ਵੱਡੀ ਕਰਨ ਦੀ, ਹੈ ਨਾ। ਤੇ ਟਾਈਮ ਬਹੁਤ ਲੱਗਦਾ ਇੱਦਾਂ, ਗੇੜੇ ਲੱਗਦੇ ਬਹੁਤ ਜ਼ਿਆਦਾ। ਤੇ ਵਾਹਿਗੁਰੂ ਸੁਣੂਗਾ ਜ਼ਰੂਰ, ਬਸ ਸਬਰ ਰੱਖਣਾ ਪੈਂਦਾ ਆ। ਦਿੰਦਾ ਵਾਹਿਗੁਰੂ ਸਾਰਾ ਕੁਛ ਹੀ ਆ, ਤੇ ਥੋੜ੍ਹਾ ਧੀਰਜ ਰੱਖਣੀ ਪੈਂਦੀ, ਸਬਰ ਰੱਖਣਾ ਪੈਂਦਾ ਹੈ ਨਾ। ਹੋਰ ਤੇ ਗੱਲ ਕੁਛ ਨਹੀਂ, ਜੇ ਆਪਾਂ ਕਹੀਏ ਸਾਰਾ ਕੁਛ ਸਾਨੂੰ ਅੱਜ ਹੀ ਮਿਲ ਜਾਵੇ ਤੇ ਵੀ ਪੋਸੀਬਲ ਨਹੀਂ ਹੈਗਾ ਨਾ। ਤੇ ਚਲੋ ਜੀ ਠੀਕ ਆ, ਹੁਣ ਗੋਹਾ ਭਰ ਲਈਏ ਤੇ ਸਿੱਟ ਲਈਏ ਤੇ ਸਫਾਈ ਕਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ। ਪਿਸ਼ਾਬ ਕਰਨ ਲੱਗੀ ਨਾ, ਪਰੇ ਹੋ ਜਾ।
ਕਰਤੀ, ਕਰ, ਕਰ, ਕਰ।
ਸਫਾਈ ਵੀ ਆ ਸਵੇਰੇ ਸਵੇਰੇ ਤੇ ਮਿਹਨਤ ਸਵੇਰੇ ਸਵੇਰੇ ਏਦਾਂ ਹੁੰਦੀ ਹੈ।
ਨਹੀਂ, ਗਾਂਹ ਸੁੱਟਣਾ ਸੀ, ਗਾਂਹ ਕਰਕੇ ਗੋਹਾ।
ਉਹ ਤੇ ਸੁੱਟیا। ਛੋੜ ਹੁਣ, ਛੋੜ।
ਨਹੀਂ, ਨਹੀਂ, ਲਾਉਂਗਾ।
ਨਿੱਕੀ! ਥੱਲੇ ਆ। ਇੱਧਰ ਆ, ਤੂੰ ਇੱਧਰ ਆ।
ਰਹਿਣ ਦੇ, ਉਹਨੇ ਝਾੜੂ ਖਾਣ ਲੱਗ ਪੈਣਾ, ਕਦੇ ਕੁਛ ਕਰਨ ਲੱਗ ਪੈਣਾ ਉਹਨੇ। ਰਹਿਣ ਦੇ, ਸਹੀ ਉੱਥੇ ਹੀ ਉਹ।
ਮਾਸੂਮ ਜਿਹੀ ਹੈਗੀ ਆ ਵਿਚਾਰੀ ਉਹ।
ਸਾਨੂੰ ਪਤਾ ਚੀਜ਼ ਭੈੜੀ ਕਿੰਨੀ। ਮਾਰ ਕੈਮਰਾ, ਕੋਈ ਚੱਕਰ ਨਹੀਂ। ਹਾਂ, ਕੰਮ ਚੱਲਦਾ।
ਏ ਨਿੱਕੀ, ਇੱਧਰ ਆ। Shoe, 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 shoe. ਹਲਾ, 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 ਹਲਾ।
ਉਹਨੇ ਲੋਕਾਂ ਨੂੰ ਪੈਣ ਗਿੱਝ ਜਾਣਾ ਇਹਦਾ। ਹੈਂ?
ਪਈ ਆ ਗਿਆ ਪਾਣੀ।
ਆ ਜਿਹੜਾ।
ਕਿਹਦੇ ਨਾਂ ਲੈਣ ਦੇ ਸਵੇਰੇ ਸਵੇਰੇ। 2 ਮਿੰਟ ਦੀ ਬਣਾ, ਹੁਣ ਕੱਟਣੀ।
ਹੁਣ ਬੈਲਟ ਮੈਂ ਭੇਜੀ ਜਾ ਕੇ ਦੇਖੋ। ਮਿਲ ਜੂ ਜਾ ਕੇ ਹੁਣ ਬੈਲਟ।
ਮਿਲ ਹੀ ਜਾਣੀ ਆ।
ਹੋ ਗਿਆ ਭਾਰ?
ਹੋਰ, ਉਹ ਵੀ ਚੱਕਣੀ ਸਵਾਹ ਜੀ।
ਸ਼ੀਸ਼ੇ ਦੇ ਭਾਰ।
ਆਹ। ਲਓ ਜੀ, ਹੁਣ ਸਾਫ਼ ਸਫਾਈ ਹੋ ਗਈ ਇੱਥੇ ਬਰਾਂਡੇ ਦੀ ਵੀ, ਤੇ ਇਹਨਾਂ ਨੂੰ ਬਸ ਪਾਣੀ ਡਾਉਣਾ ਅੱਟ ਕੇ, ਤੇ ਸਵੇਰੇ ਸਵੇਰੇ ਗੋਹੇ ਦਾ ਕੰਮ ਹੁੰਦਾ, ਨਿਬੜ ਜਾਵੇ ਵਧੀਆ। ਤੇ ਆਹ ਦੇਖੋ, ਇੱਧਰੋਂ ਵੀ ਸਾਫ਼ ਸਫਾਈ ਸਾਰੀ ਕਰ ਲਈ ਆ। ਤੇ ਮੈਨੂੰ ਗੰਦ ਪਿਆ ਬਿਲਕੁਲ ਚੰਗਾ ਲੱਗਦਾ ਹੈਗਾ ਨਾ। ਤੇ ਕੱਲ੍ਹ ਬਸ ਇੱਦਾਂ ਹੀ ਚੱਲ ਗਏ ਉੱਧਰ ਪ੍ਰੋਗਰਾਮ ਤੇ, ਤੇ ਸੋਹਣਾ ਲੱਗਦਾ ਸਾਫ਼ ਸਫਾਈ ਹੈ ਨਾ। ਤੇ ਜੋਤ ਨੇ ਫਟਾਫਟ ਚੱਕ ਲਿਆ ਗੋਹਾ, ਸਿੱਟਿਆ ਢੇਰ ਤੇ, ਤੇ ਮੈਂ ਕਿਹਾ ਫਟਾਫਟ ਚੱਕ ਲਾ, ਗਰਲਾਲ ਨੇ ਤੈਨੂੰ ਕਹਿਣਾ ਚੱਕਿਆ ਨਹੀਂ ਗੋਹਾ, ਹੈ ਨਾ। ਤੇ ਇੱਦਾਂ ਹੀ ਆ, ਬੱਚਿਆਂ ਨੂੰ ਆਪਾਂ ਕੰਮ ਲਾਵਾਂਗੇ, ਉਹਨਾਂ ਨੂੰ ਪਤਾ ਲੱਗੂ ਕੰਮ ਦਾ, ਹੈ ਨਾ। ਜਦ ਤੱਕ ਉਹਨਾਂ ਨੂੰ ਆਪਾਂ ਕੰਮ ਹੀ ਨਹੀਂ ਲਾਉਣਾ ਹੈਗਾ ਤਾਂ ਫਿਰ ਉਹਨਾਂ ਨੂੰ ਪਤਾ ਕੀ ਲੱਗਣਾ, ਹੈ ਨਾ। ਤੇ ਜੇ ਆਪਾਂ ਲਾਡ ਲਾਲਚ ਰੱਖੇ, ਤੇ ਚਲੋ ਲਾਡ ਵੀ ਕਰੋ ਬੱਚਿਆਂ ਨੂੰ, ਇਹ ਨਹੀਂ ਹੁੰਦਾ ਤੁਸੀਂ ਲਾਡ ਨਹੀਂ ਕਰਨਾ ਹੈਗਾ, ਤੇ ਕੰਮ ਦਾ ਲਾਡ ਕੋਈ ਨਹੀਂ, ਤੇ ਕੰਮ ਦਾ ਪੂਰਾ ਚੰਡ ਕੇ ਰੱਖੋ। ਜਿੱਦਾਂ ਰੰਬਾ ਚੰਡੀ ਦਾ ਹੁੰਦਾ ਨਾ, ਸਿਆਣੇ ਕਹਿੰਦੇ ਰੰਬਾ ਚੰਡ ਕੇ ਤੇ ਮੁੰਡਾ ਚੰਡੋ ਤਾਂ ਇੱਕ ਬਰਾਬਰ ਚੀਜ਼ ਹੈ ਨਾ, ਵੀ ਉਹ ਸੌਖਾ ਨਾਲੇ ਆਪਾਂ ਸੌਖੇ, ਹੈ ਨਾ। ਤੇ ਸਹੀ ਗੱਲ ਆ। ਚਲੋ ਹੁਣ ਇੱਧਰਲਾ ਕੰਮ ਨਿਬੜ ਗਿਆ ਤੇ ਹੁਣ ਚੱਲਦੇ ਆਂ ਘਰ। ਡਾਕਟਰ ਸਾਹਿਬ ਨੇ ਜਾਣਾ ਸ਼ਹਿਰ ਨੂੰ, ਰੋਟੀ ਪਾਣੀ ਦਿੰਨੇ ਬਣਾ ਕੇ ਇਹਨਾਂ ਨੂੰ, ਹੈ ਨਾ। ਦੇਖੋ ਜੀ, ਰੋਟੀ ਪਾਣੀ ਖਾ ਪਕਾ ਕੇ ਤੇ ਡਾਕਟਰ ਸਾਹਿਬ ਚਲ ਗਏ ਸ਼ਹਿਰ ਨੂੰ। ਤੇ ਮੈਂ ਹੁਣ ਫਿਰ ਆਪਣੀ ਉਸੇ ਡਿਊਟੀ ਤੇ ਆ ਗਈ ਹਾਂ। ਇਹਨਾਂ ਨੂੰ ਪਾਣੀ ਪੂਣੀ ਪਿਲਾ ਕੇ ਹਟੀ ਹੁਣ, ਕਿ ਮੇਰੇ ਇਹਨਾਂ 'ਚ ਪਸ਼ੂਆਂ 'ਚ ਜੀ ਬਹੁਤ ਲੱਗਦਾ ਆ ਤੇ ਬਸ ਵਧੀਆ ਲੱਗਦਾ ਮੈਨੂੰ ਨਾ। ਤੇ ਮੈਂ ਕਮੈਂਟ ਪੜ੍ਹ ਰਹੀ ਸੀ ਭੈਣਾਂ ਦੇ, ਬਹੁਤ ਸੋਹਣੇ ਕਮੈਂਟ ਉਹਨਾਂ ਨੇ ਜਾਣੀ ਕੀਤੇ ਆ ਵੀ ਕਹਿੰਦੇ ਤੁਸੀਂ ਬਹੁਤ ਸੋਹਣੇ ਲੱਗ ਰਹੇ ਸੀ, thank you ਭੈਣ ਤੁਹਾਡਾ, ਹੈ ਨਾ। ਤੇ ਦੇਖੋ ਜੀ, ਇੱਦਾਂ ਬਸ ਆਉਣ ਜਾਣ ਵੇਲੇ ਮਾੜਾ ਮੋਟਾ ਨਾ ਕਰ ਲਈਦਾ ਆ, ਵੀ ਇੰਨਾ ਨਹੀਂ ਹੈਗਾ। ਤੇ ਦੂਜਾ ਇਹ ਤੇ ਸ਼ਾਰਟ ਵੀਡੀਓ ਪਾਈ ਸੀਗੀ ਮੈਂ, ਤੇ ਉੱਤੇ ਭੈਣ ਕਮੈਂਟ ਛੱਡਦੇ, ਕਹਿੰਦੇ ਵੀ ਵਿਆਹ ਵਾਲਾ ਮੁੰਡਾ ਤਾਂ ਬਹੁਤ ਸੰਗਾਊ ਆ, ਵੀ ਬਹੁਤ ਸੰਗਦਾ ਵਾ। ਹਾਂਜੀ, ਹੈਗਾ ਸੰਗਦਾ ਇਹ ਭਾਂਜਾ ਸਾਡਾ ਜੀ। ਤੇ ਚਲੋ ਵਧੀਆ, ਆਪੋ ਆਪਣਾ ਸੁਭਾਅ ਹੁੰਦਾ। ਤੇ ਬਾਕੀ ਮੈਂ ਤੁਹਾਡੇ ਨਾਲ ਆਪਣੇ ਵਾਚ ਟਾਈਮ ਦੀ ਔਰ ਚੈਨਲ ਮੋਨੇਟਾਈਜ਼ ਕਿਵੇਂ ਕਰਾਇਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਦੇਖੋ, ਇਹ 2023 ਵਿੱਚ ਮੈਂ ਆਪਣਾ ਚੈਨਲ ਖੋਲ੍ਹਿਆ ਸੀ ਜੁਲਾਈ ਮਹੀਨੇ 'ਚ, ਹੈ ਨਾ, 2023 ਨੂੰ, ਤੇ 12 ਤਰੀਕ ਸੀਗੀ, 12 ਜੁਲਾਈ ਸੀ ਸਟਾਰਟ ਕੀਤਾ ਮੈਂ ਨਾ, ਤੇ 24 ਜੁਲਾਈ ਨੂੰ ਹੋ ਗਿਆ, ਮਤਲਬ 2024 ਨੂੰ ਹੋ ਗਿਆ, ਸਾਲ ਹੋ ਗਿਆ। ਤੇ ਇੱਕ ਸਾਲ ਵਿੱਚ ਜਾਣੀ ਮੇਰਾ ਵਾਚ ਟਾਈਮ ਹੋ ਜਾਣਾ ਸੀਗਾ। ਉਦੋਂ ਮੇਰੇ ਸਹੁਰਾ ਸਾਹਿਬ ਦੀ ਜਾਣੀ ਡੈਥ ਹੋ ਗਈ। ਤੁਹਾਨੂੰ ਪਤਾ ਵੀ ਡੈਥ ਹੋਈ ਹੋਵੇ ਘਰ ਵਿੱਚ ਤਾਂ ਇੱਦਾਂ ਨਹੀਂ ਚੰਗੇ ਲੱਗਦੇ ਨਾ ਵਲੌਗ ਪਾਉਂਦੇ। ਮੈਂ ਫਿਰ ਛੱਡਤਾ ਸੀਗਾ। ਤਾਂ ਸਿਰਫ 3600 ਚੋਂ ਘੰਟਾ, 400 ਘੰਟਾ ਰਹਿੰਦਾ ਸੀ ਮੇਰਾ, ਜਿਹੜਾ ਕਿ 4000 ਹੋ ਜਾਣਾ ਸੀਗਾ ਨਾ। ਤਾਂ ਕਰਕੇ ਮੈਨੂੰ ਪਿੱਛੇ ਨੂੰ ਜਾਣਾ ਪਿਆ, ਫਿਰ ਮੇਰਾ ਵਾਚ ਟਾਈਮ ਘਟਦਾ ਗਿਆ, ਘਟਦਾ ਗਿਆ ਨਾ। ਤੇ ਜਦੋਂ ਇੱਕ ਵਾਰੀ ਘਟਣ ਲੱਗ ਪਵੇ, ਫਿਰ ਕਾਫੀ ਘਟ ਜਾਂਦਾ ਆ। ਤੇ ਸੋ ਇਹ ਗੱਲ ਆ। ਤੇ ਫਿਰ ਮੈਂ ਦੁਬਾਰਾ ਜਾਣੀ ਮੈਂ ਛੱਡਿਆ ਨਹੀਂ ਨਾ, ਵੀ ਮੈਂ ਵਾਚ ਟਾਈਮ ਪੂਰਾ ਕਰਨ ਲਈ ਬਸ ਵੀਡੀਓ ਪਾਉਂਦੀ ਰਹੀ, ਪਾਉਂਦੀ ਰਹੀ। ਤੇ ਬਾਕੀ ਵੀ ਜਿਹੜੀਆਂ ਮੇਰੀਆਂ ਨਾ ਰੱਬੀ ਰੂਹਾਂ ਜਿਹੜੀਆਂ ਮੈਨੂੰ ਮਿਲੀਆਂ ਨਾ, ਵੀ ਉਹਨਾਂ ਨੇ ਮੇਰਾ ਸਾਥ ਸਪੋਰਟ ਬਹੁਤ ਕੀਤਾ ਇਸ ਚੀਜ਼ ਵਿੱਚ। ਤੇ ਇਹ ਵੀ ਵਾਹਿਗੁਰੂ ਆਪ ਹੀ ਭੇਜਦਾ ਆ, ਜਦੋਂ ਕਿਸੇ ਦੇ ਮਨ ਵਿੱਚ ਰੱਬ ਵਸਦਾ ਨਾ, ਤੇ ਫੇਰ ਹੀ ਵਾਹਿਗੁਰੂ ਦੀ ਮਿਹਰ ਹੁੰਦੀ ਹੈ ਨਾ, ਤੇ ਫੇਰ ਹੀ ਕੰਮ ਸਿੱਧ ਹੁੰਦੇ ਆ। ਤੇ ਹੌਲੀ ਹੌਲੀ ਵਾਚ ਟਾਈਮ ਭੈਣ ਭਰਾਵਾਂ ਦੀ ਸਪੋਰਟ ਦੇ ਨਾਲ ਹੁੰਦਾ ਗਿਆ ਤੇ 4000 ਵਾਚ ਟਾਈਮ ਹੋ ਗਿਆ। ਤੇ ਦੂਏ ਸਾਲ ਮੇਰਾ ਫੇਰ ਘਟ ਜਾਣਾ ਸੀਗਾ, ਉਦੋਂ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀਗੀ। ਤੇ ਉਦੋਂ ਫਿਰ ਮੈਂ ਛੱਡਿਆ ਨਹੀਂ, ਚਲੋ ਮੈਂ ਲਾਈਵ ਕਰਦੀ ਰਹੀ, ਵਾਚ ਟਾਈਮ ਕਰਨ ਲਈ ਮੈਂ ਵੀਡੀਓ ਪਾਉਂਦੀ ਰਹੀ। ਚਲੋ ਖੈਰ ਹੋ ਗਿਆ ਨਾ, ਬਹੁਤ ਮੁਸ਼ਕਲ ਹੋਇਆ, ਵਾਚ ਟਾਈਮ ਕਰਨਾ ਬਹੁਤ ਮੁਸ਼ਕਲ ਆ। ਜਿੱਦਾਂ ਭੈਣ ਦਾ ਕਮੈਂਟ ਆਇਆ ਸੀਗਾ ਬਲੌਗ ਪੰਜਾਬ ਦੇ, ਉਹ ਵੀ ਆਪਣੀ ਵੀਡੀਓ ਦੇਖਦੇ ਆ, ਮੈਂ ਵੀ ਉਹਨਾਂ ਦੇਖਦੀ ਹੁੰਦੀ ਆ, ਤੇ ਕਹਿੰਦੇ ਮੇਰਾ ਵਾਚ ਟਾਈਮ ਘਟ ਗਿਆ ਆ, ਜਾਂ ਘਟੂਗਾ ਜਾਂ ਵਧੂਗਾ ਦੱਸੋ। ਦੇਖੋ ਜੀ, ਇਹਨੂੰ ਪਤਾ ਮਾੜਾ ਮਾੜਾ ਦੱਸਣਾ ਚਾਹੀਦਾ ਨਾ, ਪਤਾ ਲੱਗ ਜਾਂਦਾ ਭੈਣ ਭਰਾਵਾਂ ਨੂੰ। ਤੇ ਦੇਖੋ ਜੀ ਭੈਣ ਜੀ, ਹੁਣ ਜੇ ਤੁਹਾਡਾ ਘਟਦਾ ਤਾਂ ਹੁਣ ਘਟੀ ਜਾਊਗਾ। ਹੁਣ ਇਹ ਹੁਣ ਆਪੇ ਰੁਕੂਗਾ, ਆਪੇ ਰੁਕੂਗਾ ਜਦੋਂ ਇਹਨੇ ਰੁਕਣਾ ਹੋਊਗਾ ਨਾ, ਤੇ ਇਹ ਘਟਣਾ ਸ਼ੁਰੂ ਹੋਏ ਫਿਰ ਇਹ ਘਟਦਾ ਹੀ ਹੁੰਦਾ ਆ। ਚਲੋ ਖੈਰ, ਤੁਸੀਂ ਵੀਡੀਓ ਪਾਈ ਜਾਓ ਤੇ ਲਾਈਵ ਆਪਣਾ ਜਿੱਦਾਂ ਵੀ ਤੁਸੀਂ ਵਰਕ ਕਰਦੇ ਹੋ ਤਾਂ ਕਰੀ ਜਾਓ, ਹੈ ਨਾ। ਤੇ ਦੇਖੋ ਜੀ, ਇੱਥੇ ਤੱਕ ਪਹੁੰਚਣ ਲਈ ਬਹੁਤ ਅੜਚਣਾਂ ਦੇਖਣੀਆਂ ਪੈਂਦੀਆਂ ਨਾ, ਤੇ ਬਹੁਤ ਕੁਛ ਆਪਾਂ ਨੂੰ ਸੁਣਨਾ ਤੇ ਸਹਿਣਾ ਪੈਂਦਾ। ਮੈਨੂੰ ਤਾਂ ਬਹੁਤ ਕੁਛ ਸੁਣਨਾ ਸਹਿਣਾ ਪਿਆ ਇਸ ਯੂਟਿਊਬ ਸੋਸ਼ਲ ਮੀਡੀਆ ਦੇ ਆਉਣ ਕਰਕੇ। ਮੇਰੇ ਤੇ ਰਿਸ਼ਤੇਦਾਰ ਵੀ ਮੇਰੇ ਨਾਲ ਕਈ ਗੁੱਸੇ ਹੋ ਗਏ। ਚਲੋ ਮੈਂ ਕਿਹਾ ਠੀਕ ਹੈ, ਤੁਸੀਂ ਆਪਣੇ, ਅਸੀਂ ਰਾਜ਼ੀ ਆਪਣੇ, ਹੈ ਨਾ। ਵੀ ਮੈਂ ਹੁਣ ਛੱਡ ਤਾਂ ਨਹੀਂ ਸਕਦੀ ਹੈਗੀ, ਕਿਉਂ ਮੇਰੇ ਨਾਲ ਇੰਨੇ ਵਧੀਆ ਭੈਣ ਭਰਾ ਜੁੜੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ ਨਾ, ਤੇ ਸੁਣ ਆਪਣੇ ਨੂੰ ਚੰਗਾ ਲੱਗਦਾ, ਫੀਲ ਲੱਗਦਾ ਨਾ। ਤੇ ਚਲੋ ਤੁਸੀਂ ਨਹੀਂ ਬੋਲਣਾ, ਚਲੋ ਨਾ ਸਹੀ। ਮੈਂ ਚਲੋ ਲੱਗੀ ਰਹੀ, ਲੱਗੀ ਰਹੀ, ਵਾਚ ਟਾਈਮ ਹੋ ਗਿਆ ਤੇ ਵਧੀਆ ਲੱਗਾ। ਤੇ ਹੁਣ ਹੌਲੀ ਹੌਲੀ ਬਸ ਵਾਚ ਟਾਈਮ ਕਰਕੇ ਬਸ ਡਾਲਰ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਬਸ ਭੈਣਾਂ ਭਰਾਵਾਂ ਦੀ ਕੋਸ਼ਿਸ਼ ਦੇ ਨਾਲ, ਹੈ ਨਾ। ਵੀ ਡਾਲਰ ਪੂਰੇ ਕਰਨੇ ਕਿਹੜਾ ਸੌਖੇ ਆ, ਉਹ ਵੀ ਵਾਚ ਟਾਈਮ ਨਾਲੋਂ ਵੱਧ ਔਖੇ ਆ ਡਾਲਰ ਪੂਰੇ ਕਰਨੇ ਨਾ, ਜਿਹੜੇ ਕਰਦੇ ਉਹਨਾਂ ਨੂੰ ਪਤਾ। ਚਲੋ ਖੈਰ ਕੋਈ ਗੱਲ ਨਹੀਂ, ਹੌਲੀ ਹੌਲੀ ਚੱਲੇ ਆ ਤਾਂ ਆਪੇ ਹੁਣ ਅੱਗੇ ਤੋਂ ਅੱਗੇ ਆਪਾਂ ਜਾਵਾਂਗੇ, ਹੈ ਨਾ।
ਤੇ ਭੈਣ ਜੀ ਦਾ ਕਮੈਂਟ ਆਇਆ ਸੀ। ਚਲੋ ਕੋਈ ਗੱਲ ਨਹੀਂ ਭੈਣ ਜੀ, ਜੋ ਆਪਣੇ ਕਰਮਾਂ ਦਾ ਆਪਾਂ ਉਹੀ ਲੈਣਾ ਨਾ। ਤੇ ਬਾਕੀ ਮੈਨੂੰ ਤਾਂ ਬਹੁਤ ਸੋਹਣੇ, ਬਹੁਤ ਵਧੀਆ ਜਾਣੀ ਭੈਣ ਭਰਾ ਜੁੜੇ ਸੀਗੇ। ਇੱਕ ਨੰਬਰ ਰੂਹ ਪੰਜਾਬ ਦੀ ਚੈਨਲ ਵਾਲੇ ਭੈਣ ਜੀ ਹੈ ਨਾ, ਤੇ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ। ਮੈਂ ਉਹਨਾਂ ਦਾ ਕਦੀ ਵੀ ਭੁਲਾ ਨਹੀਂ ਸਕਦੀ। ਉਹਨਾਂ ਦਾ ਤਹਿ ਦਿਲੋਂ ਮੈਂ ਸਤਿਕਾਰ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਸਾਥ ਤੇ ਸਪੋਰਟ ਮਤਲਬ ਇੰਨਾ ਕੀਤਾ ਹੈ ਨਾ। ਤੇ ਕਹਿੰਦੇ ਹੁੰਦੇ ਵੀ ਜਿਹੜਾ ਕੋਈ ਇਨਸਾਨ ਹੈ ਨਾ ਔਖੇ ਵੇਲੇ ਕੰਮ ਆਵੇ, ਉਹਨੂੰ ਕਦੀ ਨਾ ਭੁੱਲੋ, ਉਹਨੂੰ ਕਦੀ ਵਾਸਤੇ ਨਾ ਭੁੱਲੋ, ਉਹਦਾ ਅਹਿਸਾਨ ਕਦੀ ਨਾ ਭੁੱਲੋ, ਹੈ ਨਾ। ਤੇ ਹੋਰ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਮੇਰੇ ਚੈਨਲ ਨੂੰ ਮੋਨੀਟਾਈਜ਼ ਕਰਾਉਣ ਵਾਸਤੇ, ਹੈ ਨਾ, ਤੇ ਬਹੁਤ ਵਧੀਆ ਲੱਗਾ। ਬਸ ਇੱਦਾਂ ਹੀ ਆਪਣੀ ਸਾਥ ਸਪੋਰਟ ਬਣਾਈ ਰੱਖੋ ਜੀ, ਆਪਾਂ ਅੱਗੇ ਤੋਂ ਅੱਗੇ ਬਸ ਚੱਲ ਜਾਵਾਂਗੇ, ਹੈ ਨਾ, ਤੇ ਮਿਹਨਤ ਕਰਦੇ ਜਾਵਾਂਗੇ। ਤੇ ਆਪਣੀ ਵੀਡੀਓ ਬਸ ਸਿੰਪਲ ਸਾਦੀਆਂ ਪਿੰਡਾਂ ਵਾਲੀਆਂ ਹੁੰਦੀਆਂ ਤੇ ਸਾਰੇ ਭੈਣ ਭਰਾ ਦੇਖਦੇ ਆ, ਵਧੀਆ ਲੱਗਦਾ, ਹੈ ਨਾ। ਸਾਰੇ ਭੈਣ ਭਰਾ ਦੇਖਦੇ, ਕਮੈਂਟ ਕਰਦੇ, ਵਧੀਆ ਲੱਗਦਾ ਆ ਤੇ ਠੀਕ ਲੱਗਦਾ। ਹੁਣ ਮੈਨੂੰ ਉਬਾਸੀ ਆਉਣ ਲੱਗੀ, ਹੁਣ ਮੈਂ ਜਾ ਕੇ ਘੁੱਟ ਚਾਹ ਬਣਾ ਕੇ ਪੀਨੀ ਆ, ਸੌਂਫਾ ਜਿਹਨੂੰ ਕਹਿੰਦੇ ਆ। ਤੇ ਸੋ ਇਹ ਮੇਰੀ ਜਰਨੀ ਆ ਚੈਨਲ ਨੂੰ ਮੋਨੀਟਾਈਜ਼ ਕਰਾਉਣ ਵਾਸਤੇ ਤੇ ਵਾਚ ਟਾਈਮ ਪੂਰਾ ਕਰਨ ਵਾਸਤੇ। ਦੇਖੋ ਜੀ, ਜੇ ਮੈਂ ਇਹ ਕਹਾਂ ਮੈਂ ਇਕੱਲੀ ਨੇ ਕੀਤਾ, ਨਹੀਂ, ਇਹ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਹੋਇਆ। ਤੇ ਬਿਨਾਂ ਸਪੋਰਟ ਤੋਂ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ ਨਾ। ਬਿਨਾਂ ਜਿੱਦਾਂ ਕਹਿ ਲਓ ਆਪਣੀ ਫੈਮਿਲੀ ਦੀ ਸਪੋਰਟ ਤੋਂ ਬਿਨਾਂ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ ਨਾ। ਮੇਰੇ ਬੱਚੇ ਨੇ ਮੇਰਾ ਬਹੁਤ ਸਾਥ ਦਿੱਤਾ ਇਸ ਚੀਜ਼ ਵਿੱਚ, ਮੇਰੇ ਹਸਬੈਂਡ ਨੇ, ਹੈ ਨਾ। ਤੇ ਬਾਕੀ ਚੈਨਲ ਦਾ ਸਾਰਾ ਮੈਂ ਹੀ ਕੰਮ ਕਰਦੀ ਹਾਂ, ਵੀਡੀਓ ਬਣਾਉਣੀ, ਅਪਲੋਡ ਕਰਨੀ, ਥੰਬਨੇਲ ਬਣਾਉਣਾ, ਜੋ ਵੀ ਸਾਰਾ ਕੁਛ ਚੈੱਕ ਮੈਂ ਹੀ ਕਰਦੀ ਹੁੰਦੀ। ਵਾਇਸ ਸਟੂਡੀਓ ਦਾ ਜੋ ਵੀ ਹੁੰਦਾ ਨਾ, ਉਹਨਾਂ ਨੂੰ ਕੁਛ ਨਹੀਂ ਪਤਾ ਹੈਗਾ, ਸਾਰਾ ਕੰਮ ਮੇਰਾ ਹੀ, ਮੈਂ ਹੀ ਕਰਦੀ ਹੁੰਦੀ ਹਾਂ। ਤੇ ਬਸ ਤੁਹਾਡੇ ਪਿਆਰ ਸਦਕਾ ਸਾਰਾ ਕੁਛ ਆ। ਤੇ ਬਹੁਤ ਵਧੀਆ ਭੈਣ ਭਰਾ ਜੁੜੇ ਆ ਤੇ ਵਧੀਆ ਲੱਗਦਾ ਆ। ਠੀਕ ਆ ਜੀ, ਹੁਣ ਆਪਾਂ ਅੱਜ ਦੇ ਵਲੌਗ ਦਾ ਫਿਰ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਚੈਨਲ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਤਹਿ ਦਿਲੋਂ ਧੰਨਵਾਦ। ਤੁਹਾਨੂੰ ਮੇਰੇ ਚੈਨਲ ਵਧੀਆ ਲੱਗਦਾ ਆ ਤੇ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਹੋ ਨਾ, ਤੇ ਬਹੁਤ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਦੇ ਹੋ, ਤਾਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਸ ਕਿਰਪਾ ਰੱਖੇ ਵਾਹਿਗੁਰੂ ਸਾਰਿਆਂ ਤੇ। ਓਕੇ, ਬਾਈ ਜੀ।